ਬਈ ਜਿਹੜੇ ਮੁੰਡਿਆਂ ਨੂੰ, ਜਿਹੜੇ ਭਰਾਵਾਂ ਨੂੰ ਹਨਾ ਰਿਸ਼ਤੇ ਨਹੀਂ ਹੁੰਦੇ, ਜਿਹੜੇ ਕਹਿੰਦੇ ਸਾਨੂੰ ਜੀ ਰਿਸ਼ਤਾ ਨਹੀਂ ਹੁੰਦਾ ਵੀ ਬਹੁਤ ਟਾਈਮ ਹੋ ਗਿਆ, ਤੇ ਬਾਈ ਜੀ ਉਹਨਾਂ ਦੇ ਘਰ ਦੇ ਵੀ ਅੱਕ ਚੁੱਕੇ ਨੇ ਵੀ ਰਿਸ਼ਤਾ ਹੋ ਕਿਉਂ ਨਹੀਂ ਰਿਹਾ। ਉਹਨਾਂ ਨੂੰ ਕੌਣ ਕਰਾਉਣਗੇ? ਬਾਈ ਜੀ ਆਹ ਸਰਪੰਚ ਸਾਹਿਬ ਕਰਵਾਉਣਗੇ, ਸਾਬਕਾ ਸਰਪੰਚ ਸਾਹਿਬ ਤੱਲਣਵਾਲ ਪਿੰਡ ਦੇ ਨੇ। ਤੇ ਬਾਈ ਜੀ ਮਲੇਰਕੋਟਲੇ ਖੋਖਰ ਮਾਰਕੀਟ ਦੇ ਵਿੱਚ ਇਹਨਾਂ ਦਾ ਦਫ਼ਤਰ ਹੈਗਾ। ਤੇ ਬਾਈ ਜੀ ਜਿਹੜੇ ਭਰਾਵਾਂ ਨੂੰ ਰਿਸ਼ਤਾ ਨਹੀਂ ਹੁੰਦਾ ਜਾਂ ਜਿਨ੍ਹਾਂ ਨੇ ਰਿਸ਼ਤਾ ਠੀਕ ਆ ਕਰਾਉਣਾਗਾ, ਮੁੰਡੇ ਵਿਆਹੁਣ ਵਾਲੇ ਹੋ ਗਏ, ਕੁੜੀਆਂ ਵਿਆਹੁਣ ਵਾਲੀਆਂ ਹੋ ਗਈਆਂ, ਤੇ ਬਾਈ ਜੀ ਉਹ ਬਸ ਇਹਨਾਂ ਨਾਲ ਕੰਟੈਕਟ ਕਰਨ, ਇਹ ਤੁਹਾਡੀ ਗੱਲਬਾਤ ਸਾਰੀ ਸਿਰੇ ਚੜਵਾਉਣਗੇ ਤੇ ਵਧੀਆ ਰਿਸ਼ਤੇ ਕਰਵਾਉਣਗੇ। ਤੇ ਬਾਈ ਜੀ ਹੁਣ ਤੱਕ ਕਿੰਨੇ ਰਿਸ਼ਤੇ ਕਰਵਾ ਚੁੱਕੇ ਹੋ?
ਆਪਾਂ ਨੇ ਤੀਹ ਚਾਲੀ ਰਿਸ਼ਤੇ ਕਰਵਾਤੇ, ਆਪਾਂ ਨੂੰ ਦਸ ਕੁ ਮਹੀਨੇ ਹੋਏ ਨੇ ਰਿਸ਼ਤੇ ਕਰਾਉਂਦਿਆਂ ਨੂੰ।
ਠੀਕ ਹੈ ਜੀ।
ਆਪਾਂ ਵਧੀਆ ਤਰੀਕੇ ਦੇ ਨਾਲ ਵਧੀਆ ਰਿਸ਼ਤੇ ਕਰਵਾਉਣੇ ਆ। ਆਪਣੇ ਕੋਲ ਜ਼ਿਆਦਾਤਰ ਕੈਨੇਡਾ, ਅਮਰੀਕਾ, ਇੰਗਲੈਂਡ ਤੇ ਹੋਰ ਆਸਟ੍ਰੇਲੀਆ ਵਗੈਰਾ ਦੇ ਦੇਸ਼ਾਂ ਦੇ ਰਿਸ਼ਤੇ ਨੇ।
ਠੀਕ ਹੈ ਜੀ।
ਤੇ ਕਿਉਂਕਿ ਆਪਾਂ ਬਹੁਤ ਸਾਫ਼ ਸੁਥਰੇ ਰਿਸ਼ਤੇ ਹੀ ਕਰਵਾਉਣੇ ਆ, ਮਾੜੇ ਰਿਸ਼ਤੇ ਨੂੰ ਆਪਾਂ ਹੱਥ ਨਹੀਂ ਪਾਉਂਦੇ ਹੈਗੇ।
ਕਈ ਵਾਰ ਜੀ ਕੀ ਹੁੰਦਾਗਾ, ਠੀਕ ਆ, ਮੁੰਡੇ ਨਸ਼ਾ ਪੱਤਾ ਕਰਦੇ ਹੁੰਦੇ ਆ, ਬਾਅਦ ਦੇ ਵਿੱਚ ਪਤਾ ਲੱਗਦਾ ਵੀ ਉਹ ਕਿੱਦਾਂ ਕਰਦੇ ਹੁੰਦੇ ਐਡਜਸਟਮੈਂਟ।
ਨਸ਼ੇ ਪੱਤੇ ਵਾਲੇ ਨੂੰ ਅਸੀਂ ਦੂਰ ਕਰਦੇ ਆ, ਅਸੀਂ ਰਿਸ਼ਤਾ ਉਹਨਾਂ ਦਾ ਨਹੀਂ ਕਰਵਾਉਂਦੇ, ਉਹਨਾਂ ਨੂੰ ਜਵਾਬ ਦਿੰਦੇ ਆ ਵੀ ਭਾਈ ਆਪਦਾ ਕੋਈ ਹੋਰ ਦੇਖ, ਇਹ ਇਹ ਅਸੀਂ ਲਾਂਭਾ ਨਹੀਂ ਖੱਟਦੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ ਜੀ। ਤੇ ਦੂਸਰਾ ਇਹ ਆ ਵੀ ਅਗਲੇ ਨੂੰ ਅਸੀਂ ਦੋਵੇਂ ਧਿਰਾਂ ਨੂੰ ਮੀਟਿੰਗ ਕਰਵਾ ਕੇ ਫਿਰ ਖੁੱਲਾ ਸਮਾਂ ਦੇ ਦਿੰਦੇ ਆ ਵੀ ਭਾਈ ਆਪਦੀ ਪੁੱਛ ਪੜਤਾਲ ਕਰੋ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਅੱਜ ਕੱਲ ਜ਼ਮਾਨਾ ਤਾਂ ਸੋਸ਼ਲ ਮੀਡੀਆ ਦਾ, ਨੈਟਵਰਕ ਦਾ ਹੈਗਾ, ਤੇ ਉਹ ਅਗਲਾ ਜੋ ਜ਼ਮੀਨ ਆ ਜਾਂ ਹੋਰ ਵੀ ਕੁਝ ਸੌਖੇ ਤਰੀਕੇ ਨਾਲ ਅੱਠ ਦਸ ਦਿਨਾਂ ਦੇਖ ਲੈਂਦਾ, ਉਸ ਤੋਂ ਬਾਅਦ ਅਗਲੇ ਦਾ ਜੋ ਸ਼ਗਨ ਵਿਹਾਰ ਆ ਉਹ ਕਰਵਾਉਣੇ।
ਹਾਂਜੀ ਹਾਂਜੀ। ਠੀਕ ਹੈ ਜੀ। ਵੀ ਤੁਸੀਂ ਕੇਰਾਂ ਅਗਲੇ ਨੂੰ ਮਿਲਾ ਦਿੰਦੇ ਹੋ, ਬਾਅਦ ਦੇ ਵਿੱਚ ਕਹੇ ਨਾ ਵੀ ਆਪਦੀ ਸਾਰੀ ਗੱਲਬਾਤ, ਠੀਕ ਆ, ਪੁੱਛ ਪੜਤਾਲ ਕਰ ਸਕਦੇ।
ਹਾਂ, ਅਸੀਂ ਆਪ ਵੀ ਅਗਲੇ ਦੀ ਪੁੱਛ ਪੜਤਾਲ ਕਰਦੇ ਆ, ਪਹਿਲਾਂ ਵੀ ਕਰ ਲੈਂਦੇ ਆ, ਅਸੀਂ ਪਹਿਲਾਂ ਵੀ ਕਰਦੇ ਆ ਵੀ ਕਿਹੋ ਜਿਹਾ ਰਿਸ਼ਤਾ ਸਾਨੂੰ ਅਗਲੇ ਡਿਮਾਂਡ ਕਰੀ ਆ, ਪਹਿਲਾਂ ਵੀ ਕਰਦੇ ਆ, ਮੌਕੇ ਤੇ ਵੀ ਕਰਦੇ ਆ, ਬਾਅਦ ਚ ਵੀ ਕਰਦੇ ਆ, ਤੇ ਅਗਲੇ ਨੂੰ ਖੁੱਲਾ ਟਾਈਮ ਦੇਈਦਾ ਵੀ ਆਪਦਾ ਭਾਈ ਤੁਸੀਂ ਤਰੀਕੇ ਨਾਲ ਦੇਖੋ, ਉਹ ਉਸ ਤੋਂ ਬਾਅਦ ਸ਼ਗਨ ਕਰਵਾਉਣੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਕਈ ਵਾਰ ਆਪਣੇ ਪਿੰਡਾਂ ਵਾਲਿਆਂ ਦਾ ਕੀ ਹੁੰਦਾ ਜੀ, ਉਹ ਜਾਣ ਬੁੱਝ ਕੇ ਹੁੰਦੀ ਪੰਜ ਚਾਰ ਕਿੱਲੇ ਆ ਤੇ ਕਹਿ ਜਾਂਦੇ ਆ ਜੀ ਸੱਤ ਅੱਠ ਕਿੱਲੇ ਆ, ਉਹਦਾ ਕਿਵੇਂ ਕਰਦੇ ਹੋ ਫਿਰ?
ਨਹੀਂ, ਹੁਣ ਉਹ ਜ਼ਮਾਨਾ ਨਹੀਂ ਹੈਗਾ, ਪਤਾ ਲੱਗ ਜਾਂਦਾ ਸਾਰਾ। ਹੁਣ ਤਾਂ ਫੋਨਾਂ ਤੇ ਪਤਾ ਲੱਗ ਜਾਂਦਾ, ਇੱਕ ਦੂਏ ਦੇ ਪਿੰਡੋਂ ਪੁੱਛਿਆ ਜਾਂਦਾ ਵੀ ਭਾਈ ਇਹ ਹਾਂ ਕੀ ਕਰਦਾ, ਕੀ ਕਰਦੇ ਰਹੇ ਨੇ ਪਰਿਵਾਰ ਬਾਰੇ।
ਠੀਕ ਹੈ ਜੀ। ਵੀ ਆਨਲਾਈਨ ਨਿਕਲ ਜਾਂਦਾ ਸਾਰਾ ਕੁਝ।
ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਹੈਗੀਆਂ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਸਿਰਫ ਵਧੀਆ ਰਿਸ਼ਤੇ ਕਰਵਾ ਕੇ ਆਪਦਾ ਨਾਮ ਕਮਾ ਰਹੇ ਹਾਂ।
ਠੀਕ ਹੈ ਜੀ। ਜ਼ਿਆਦਾਤਰ ਬਾਹਰਲੇ ਰਿਸ਼ਤੇ ਕਰਾਉਣੇ ਆ ਜੀ?
ਜ਼ਿਆਦਾਤਰ ਹਾਂ ਬਾਹਰਲੇ ਕਰਵਾਉਣੇ ਆ, ਇੱਧਰ ਵੀ ਚੰਗੇ ਘਰਾਂ ਦੇ ਰਿਸ਼ਤੇ ਕਰਵਾਉਣੇ ਆ ਤੇ ਵਧੀਆ ਰਿਸ਼ਤੇ।
ਠੀਕ ਹੈ ਜੀ। ਜਿੰਨੇ ਹੁਣ ਤੱਕ ਕਰਵਾ ਚੁੱਕੇ ਹੋ ਉਹ ਵਧੀਆ ਰਹਿ ਰਹੇ ਨੇ ਜੀ?
ਹਾਂ, ਉਹ ਵਧੀਆ ਸੈਟੀਸਫੈਕਸ਼ਨ ਨੇ, ਤੇ ਉਹ ਬਾਹਰ ਵੀ ਚਲੇ ਗਏ ਮੁੰਡੇ ਤੇ ਕੁੜੀਆਂ ਵੀ ਬਾਹਰ ਚਲੀਆਂ ਗਈਆਂ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ ਬਾਈ ਜੀ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਸਾਰੇ ਜਾਣੇ, ਜਿੰਨੇ ਵੀ ਭੈਣ ਭਰਾ ਦੇਖ ਰਹੇ ਨੇ। ਇਹ ਸਾਬਕਾ ਸਰਪੰਚ ਨੇ ਬਾਈ ਜੀ ਪਿੰਡ ਦੱਲਣਵਾਲ ਦੇ। ਕਿਸੇ ਵੀ ਟਾਈਮ ਆ ਕੇ, ਜਦ ਵੀ ਆ ਕੇ ਤੁਸੀਂ ਠੀਕ ਆ ਮਿਲ ਸਕਦੇ ਹੋ ਇਹਨਾਂ ਨੂੰ। ਇਹਨਾਂ ਦਾ ਨੰਬਰ ਦਿੱਤਾ ਹੋਇਆ ਬਾਈ ਜੀ ਸਕਰੀਨ ਤੇ, ਕਾਲ ਕਰਕੇ ਕਿਸੇ ਵੀ ਟਾਈਮ ਜਦ ਵੀ ਕਹਿਣਗੇ ਠੀਕ ਆ ਆਪਦੀ ਗੱਲਬਾਤ ਕਰਕੇ ਤੁਸੀਂ ਇਹਨਾਂ ਨਾਲ ਮਿਲ ਸਕਦੇ ਹੋ। ਤੇ ਨੰਬਰ ਦਿੱਤਾ ਜਿਹੜਾ, ਇਹ ਤੇ ਕਾਲ ਕਰਕੇ ਤੁਸੀਂ ਆਪਣੇ ਰਿਸ਼ਤੇ ਬਾਰੇ ਵੀ ਪੁੱਛ ਸਕਦੇ ਹੋ। ਠੀਕ ਆ, ਜਿੱਦਾਂ ਦਾ ਵੀ ਰਿਸ਼ਤਾ ਚਾਹੀਦਾ, ਜਿਹੜੀ ਜਗ੍ਹਾ ਜਿੱਧਰ ਵੀ ਚਾਹੀਦਾ, ਜਿੱਦਾਂ ਦਾ ਮੁੰਡਾ ਚਾਹੀਦਾ, ਜਿੱਦਾਂ ਦੀ ਕੁੜੀ ਚਾਹੀਦੀ ਆ, ਉਹ ਸਾਰਾ ਕੁਝ ਤੁਸੀਂ ਇਹਨਾਂ ਨੂੰ ਦੱਸ ਸਕਦੇ ਹੋ ਤੇ ਉਦਾਂ ਦੇ ਤੁਹਾਨੂੰ ਰਿਸ਼ਤਾ ਕਰਵਾ ਦੇਣਗੇ। ਸਾਰੇ ਜਾਣੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤੇ ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।